ਕਿਹਦੀ ਨਜ਼ਰ ਲੱਗ ਗਈ, ਮੇਰਾ ਕੰਮ ਹੀ ਘਟ ਗਿਆ, ਨੁਕਸਾਨ ਹੋ ਰਿਹਾ। ਪਾਸ਼ਮ ਕਰੋਧ ਅਗਣੀ ਹੈ। ਮਹਾਰਾਜ ਮੈਂ ਅੱਗੇ ਜਾਣਾ ਚਾਹੁੰਦਾ, ਮੇਰਾ ਨੁਕਸਾਨ ਹੁੰਦਾ ਜਿਹੜੇ ਕੰਮ ਵਿੱਚ ਹੱਥ ਪਾਉਣਾ। ਦੂਜਾ ਆ ਕੇ ਮਹਾਰਾਜ ਜੀ ਵਾਸਤੇ ਫਿਰ ਸਾਨੂੰ ਗੁਰੂ ਕੀ ਸੰਗਤ ਦੀ ਲੋੜ ਹੈ ਪਿਆਰਿਓ। ਗੁਰੂ ਕੀ ਸੰਗਤ, ਗੁਰੂ ਕੇ ਚਰਨਾਂ ਵਿੱਚ ਜਾਈਏ, ਗੁਰੂ ਕੇ ਦਰ ਤੇ ਘਰ ਤੇ ਜਾਈਏ, ਸੇਵਾ ਕਰੀਏ, ਸੰਗਤ ਕਰੀਏ, ਸਤਿਗੁਰੂ ਮਹਾਰਾਜ ਫਿਰ ਸਾਡੀਆਂ ਝੋਲੀਆਂ ਭਰਦੇ ਆ। ਸੇਵਾ ਕਿਵੇਂ ਕਰਨੀ ਹੈ, ਸੰਗਤ ਕਿਵੇਂ ਕਰਨੀ ਹੈ, ਉਹ ਵੀ ਮਹਾਰਾਜ ਬਾਣੀ ਵਿੱਚ ਦੱਸਦੇ ਆ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਜਦੋਂ ਤੂੰ ਆਪਦੀ ਹਉਮੈ ਛੱਡ ਕੇ ਸੇਵਾ ਕਰੇਗਾ ਨਾ, ਜਦੋਂ ਸੇਵਾ ਕਰਕੇ ਤੂੰ ਹੰਕਾਰ ਨਹੀਂ ਜਤਾਏਗਾ, ਮਾਣ ਨਹੀਂ ਜਤਾਏਗਾ, ਸੱਚੇ ਪਾਤਸ਼ਾਹ ਕਹਿੰਦੇ ਭਾਈ ਤੈਨੂੰ ਉਹ ਵੀ ਮਿਲ ਜੂ ਜਿਹੜਾ ਤੈਂ ਨਾ ਸੋਚਿਆ ਹੋਵੇ। ਗੁਰਮੁਖੋ, ਸਰਦਾਰ ਅਜੈਬ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਜੀ, ਦੋਏ ਪਰਿਵਾਰ ਜਿਹੜੇ ਆ ਜਿਨ੍ਹਾਂ ਤੇ ਪਰਮੇਸ਼ਰ ਨੇ, ਜਦੋਂ ਸਾਡਾ ਚਿੱਤ ਸੇਵਾ 'ਚ ਜੁੜ ਗਿਆ, ਜਦੋਂ ਸਾਡਾ ਚਿੱਤ ਸੰਗਤ ਵਿੱਚ ਲੱਗਣ ਲੱਗ ਗਿਆ ਨਾ ਪਿਆਰਿਓ, ਫਿਰ ਤਾਂ ਉਹ ਵੀ ਬਖਸ਼ਿਸ਼ਾਂ ਮਿਲਦੀਆਂ ਜਿਹੜੀਆਂ ਨਾ ਸੋਚੀਆਂ ਹੋਣ। ਛੱਡ ਕੇ ਘਰ ਬਾਰ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਘਰ ਦੇ। ਕਹਿੰਦੇ ਸਾਰਾ ਕੁਛ ਹੈ ਤੇਰੇ ਘਰ ਵਿੱਚ, ਭਰ ਦਿੰਦਾ, ਐਡੀ ਵੱਡੀ ਕਿਰਪਾ ਕਰ ਦਿੰਦਾ ਵੀ ਦਿੰਦਾ ਦੇ ਲੈਂਦੇ ਥੱਕ ਪਾਏ ਜੁਗਾ ਜੁਗੰਤਰ ਆਹੀ ਆਏ। ਕਹਿੰਦੇ ਇੰਨੀਆਂ ਝੋਲੀਆਂ ਭਰਦਾ ਵੀ ਬੰਦਾ ਹੱਥ ਜੋੜ ਲੈਂਦਾ, ਮਹਾਰਾਜ ਬਹੁਤ ਕੁਛ ਆ ਗਿਆ, ਹੋਰ ਨਹੀਂ ਕੁਝ ਚਾਹੀਦਾ ਹੈਗਾ। ਇੱਕ ਬਾਣੀ ਦਾ ਬਚਨ ਹੈ ਪਿਆਰਿਓ। ਸਤਿਗੁਰੂ ਕਹਿੰਦੇ ਪਾਸ਼ੰ ਕ੍ਰੋਧ ਅਗਨੀਵ ਹੈ, ਨਿਰਾਸੰ ਆਸ ਪੂਰਨ ਹੈ, ਨਿਰਧਨ ਭਇਓ ਧਨਵੰਤ ਹੈ, ਰੋਗੀਆਂ ਰੋਗ ਖੰਡਨ ਹੈ, ਭਗਤਿ ਭਗਤ ਦਾਨ ਰਾਮ ਨਾਮ ਗੁਰ ਕੀਰਤਨ ਹੈ। ਪਾਰ ਬ੍ਰਹਮ ਪੁਰਖ ਦਾਤਾਰ ਹੈ, ਨਾਨਕ ਗੁਰ ਸੇਵਾ ਕਈ ਨ ਲਭੈ ਤੇ। ਇਹ ਸਹਿਜ ਕਿਰਤੀ ਦਾ ਬਚਨ ਹੈ। ਸਤਿਗੁਰੂ ਮਹਾਰਾਜ ਦੀ ਨਜ਼ਰ ਲੱਗੀ, ਮੇਰਾ ਕੰਮ ਹੀ ਘਟ ਗਿਆ, ਨੁਕਸਾਨ ਹੋ ਰਿਹਾ। ਪਾਸ਼ਮ ਕ੍ਰੋਧ ਅਗਣੀ ਹੈ। ਮਹਾਰਾਜ ਮੈਂ ਅੱਗੇ ਜਾਣਾ ਚਾਹੁੰਦਾ, ਮੇਰਾ ਨੁਕਸਾਨ ਹੁੰਦਾ ਜਿਹੜੇ ਕੰਮ ਵਿੱਚ ਹੱਥ ਪਾਉਣਾ। ਦੂਜਾ ਆ ਕੇ ਮਹਾਰਾਜ ਜੀ ਨੂੰ ਕ੍ਰੋਧ ਅਗਣੀ ਹੈ, ਨਿਰਾਸੰ ਆਸ ਪੂਰਨ ਹੈ। ਮਹਾਰਾਜ ਠੀਕ ਹੁੰਦਾ, ਕਦੇ ਕੁਛ ਨਹੀਂ ਹੁੰਦਾ, ਬਸ ਮੈਨੂੰ ਨਾ ਕਦੇ ਖੁਸ਼ੀ ਮਿਲੀ ਸੱਚੇ ਪਾਤਸ਼ਾਹ, ਉਹ ਹੀ ਨਜ਼ਰ ਲੱਗੀ ਪਈ ਕਿਸੇ ਦੀ। ਇੱਕ ਇਹ ਆ ਗਿਆ, ਲੱਗਦਾ ਚੰਗੇ ਪਾਸੇ ਨਹੀਂ ਲੱਗਦਾ, ਕਿਰਪਾ ਕਰੋ। ਨਿਰਧਨ ਭਇਓ ਧਨਵੰਤ ਹੈ। ਮਹਾਰਾਜ ਮੇਰੇ ਕੋਲ ਵੀ।
ਗੁਰੂ ਰਾਮਦਾਸ ਮਹਾਰਾਜ ਫਿਰ ਜਦੋਂ ਜੋਤੀ ਜੋਤ ਸਮਾਏ, ਭਾਈ ਆਦਮ ਦੇ ਘਰ ਵਿੱਚ ਬਾਲਕ ਨੇ ਜਨਮ ਲੈਤਾ। ਬੜਾ ਚਾਅ ਚੜ ਗਿਆ ਦੋਏ ਜੀਆਂ ਨੂੰ। ਘਰ ਵਿੱਚ ਗਰੀਬੀ ਵੀ ਸੀਗੀ, ਕੋਈ ਬਹੁਤੇ ਤਕੜੇ ਨਹੀਂ। ਲੋਕਾਂ ਵੇਖਿਆ ਉਹ ਬੜੇ ਲੰਮੇ ਸਮੇਂ ਬਾਅਦ ਭਾਈ ਆਦਮ ਦੇ ਘਰੇ ਔਲਾਦ ਹੋਈ, ਪੁੱਤ ਹੋਇਆ ਹੈ, ਚਲੋ ਇਹਨੂੰ ਕੁਝ ਰਾਸ਼ਨ ਦੇ ਚੱਲੀਏ, ਕੋਈ ਘਿਓ ਲਿਆ ਕੇ ਦਿੰਦਾ, ਕੋਈ ਕੁਛ ਲਿਆ ਕੇ ਦਿੰਦਾ, ਇਹਦਾ ਘਰ ਪਦਾਰਥਾਂ ਨਾਲ ਭਰ ਦਿੱਤਾ।
ਖੁਸ਼ ਹੋ ਗਿਆ ਭਾਈ ਆਦਮ ਤੇ ਉਹਦੇ ਘਰ ਵਾਲੀ ਕਹਿੰਦੀ, ਸਾਡੇ ਘਰੇ ਪੁੱਤ ਕਾਹਦਾ ਆਇਆ ਹੈ, ਸਾਡੇ ਘਰੇ ਤਾਂ ਦੁਨੀਆ ਦੇ ਸਾਰੇ ਪਦਾਰਥ ਹੀ ਆ ਗਏ ਆ। ਬਹੁਤ ਖੁਸ਼ ਹੋਏ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਮਹਾਰਾਜ, ਉਹਨਾਂ ਦੇ ਗੁਣ ਗਾਉਂਦੇ ਨਹੀਂ ਥੱਕਦੇ। ਸੱਚੇ ਪਾਤਸ਼ਾਹ, ਤੁਹਾਡੇ ਘਰ ਦੀ ਕੀਤੀ ਹੋਈ ਥੋੜੀ ਸੇਵਾ ਨੇ ਸਾਡੀ ਜ਼ਿੰਦਗੀ, ਦੁੱਖਾਂ ਭਰੀ ਜ਼ਿੰਦਗੀ ਸੁੱਖਾਂ 'ਚ ਬਦਲ ਦਿੱਤੀ ਹੈ। ਫਿਰ ਰਹਿੰਦੇ ਸਮੇਂ ਤੱਕ ਕਹਿੰਦੇ ਜਿਹੜਾ ਭਾਈ ਭਗਤੂ ਸੀ ਨਾ ਪਿਆਰਿਓ, ਉਹਨੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਵੀ ਦਰਸ਼ਨ ਕੀਤੇ। ਭਾਈ ਭਗਤੂ ਨੇ, ਮਾਤਾ ਨੇ ਦੱਸਿਆ ਜੀ, ਕਹਿੰਦੀ ਮਹਾਰਾਜ ਇਹ ਚੌਥੇ ਪਾਤਸ਼ਾਹ ਦੇ ਬਚਨਾਂ ਨਾਲ ਹੋਇਆ ਹੋਇਆ ਬੱਚਾ। ਜਿਵੇਂ ਆਪਾਂ ਕਿਸੇ ਕੋਈ ਰੱਬ ਦੇ ਪਿਆਰੇ ਸੰਤ ਮਹਾਂਪੁਰਸ਼ ਕੋਲ ਚੱਲ ਜਾਈਏ, ਕਿਸੇ ਗੁਰਮੁਖ ਕੋਲੇ ਚੱਲੀਏ, ਆਪਾਂ ਕਹਿੰਦੇ ਉੱਥੋਂ ਅਰਦਾਸਾਂ ਬੇਨਤੀਆਂ ਹੋਈਆਂ ਤਾਂ ਹੋਇਆ ਇਹ ਬਾਲਕ। ਇਸੇ ਤਰ੍ਹਾਂ ਮਹਾਰਾਜ ਜੀ ਆਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਖਸ਼ਿਸ਼ ਉਹਨਾਂ ਦੀ ਅਮਾਨਤ ਹੈ। ਸਤਿਗੁਰੂ ਬੜਾ ਖੁਸ਼ ਹੋਏ, ਕੋਈ ਨਾ ਭਾਈ, ਇਹਦਾ ਤਾਂ ਨਾਮ ਹੋਊ, ਇਹ ਦੁਨੀਆ ਨੂੰ ਭੁੱਲੇ ਭਟਕਿਆਂ ਨੂੰ ਰਾਹ ਵਿਖਾਇਆ ਕਰੂਗਾ। ਫੇਰ ਭਾਈ ਭਗਤੂ ਨੇ ਰਹਿੰਦੇ ਸਮੇਂ ਤੱਕ ਸੱਚੇ ਪਾਤਸ਼ਾਹ ਦੇ ਨਾਮ ਨੂੰ ਜਪਿਆ ਤੇ ਜਪਾਇਆ। ਜਿਹੜਾ ਗੁਰਮੁਖ ਪਿਆਰਿਓ ਫਿਰ ਭਾਈ ਪਹਿਲੋਂ, ਸਭ ਤੋਂ ਪਹਿਲੋਂ ਭਾਈ ਕਹਿੰਦੀ ਜਿਹੜੀ ਅੰਸ਼ ਬੰਸ ਹੈ ਨਾ, ਜਾਂ ਆਪਾਂ ਸਿੱਧੂਆਂ ਦਾ ਕਹਿ ਦਿੰਦੇ, ਭਾਈ ਆਦਮ ਤੋਂ ਬਾਅਦ ਜਿਹੜੀ ਅੰਸ਼ ਬੰਸ ਫਿਰ ਚੱਲੀ ਹੋਈ ਹੈ, ਉਹ ਸਮੇਂ ਤੋਂ ਉਹਨਾਂ ਦੇ ਜਨਮ ਦਿਹਾੜੇ ਦਿਨ ਵੀ ਥਿੱਤਾਂ ਵੀ ਮਨਾਈਆਂ ਜਾਂਦੀਆਂ। ਕਹਿਣ ਦਾ ਭਾਵ ਤਾਂ ਇਹ ਹੈ ਵੀ ਜੇ ਕਿਤੇ ਸਾਨੂੰ ਕਿਤੋਂ ਕੁਛ ਨਾ ਨਾ ਮਿਲੇ ਪਿਆਰਿਓ, ਕਿਤੋਂ ਵੀ ਥੱਕ ਹਾਰ ਜਾਈਏ ਵੀ ਕਿਤੋਂ ਨਹੀਂ ਕੁਛ ਮਿਲਦਾ ਹੈਗਾ, ਗੁਰੂ ਪਾਤਸ਼ਾਹ ਦੇ ਘਰ ਵਿੱਚ ਆ ਕੇ ਢਹਿ ਪਿਆ ਕਰੋ, ਸਤਿਗੁਰੂ ਦੇ ਘਰ ਵਿੱਚ। ਹਉ ਅਪਰਾਧੀ ਗੁਨਹਗਾਰ ਹਉ ਬੇਮੁਖ ਮੰਦਾ, ਚੋਰ ਜਾਰ ਜੁਆਰ ਹਉ ਪਰ ਘਰ ਜੋ ਬੰਦਾ, ਨਿੰਦਕ ਦੁਸ਼ਟ ਹਰਾਮ ਖੋਰ ਠੱਗ ਦੇਸ ਗੰਦਾ, ਵਿਸ਼ਵਾਸ ਘਾਤੀ ਅਕਿਰਤ ਘਾਣ ਮੈਂ ਕੋ ਨ ਰਖੰਦਾ, ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰਿਓ, ਅਸੀਂ ਤਾਂ ਪਾਪਾਂ ਦੇ ਭਰੇ ਹੋਏ ਐ, ਅਸੀਂ ਤੇ ਔਗਣਾਂ ਦੇ ਭਰੇ ਹੋਏ ਐ। ਮਹਾਰਾਜ ਸਾਨੂੰ ਕੋਈ ਰਾਹ ਨਹੀਂ ਥਿਆਉਂਦਾ, ਜ਼ਿੰਦਗੀ ਬੜੀ ਦੁੱਖਾਂ ਭਰੀ ਹੈ, ਸਾਨੂੰ ਤੁਸੀਂ ਬਖਸ਼ ਲਓ ਮਹਾਰਾਜ। ਤੂੰ ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ, ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ, ਤੂੰ ਦਾਤਾ ਬਖਸ਼ਣਹਾਰ ਬਖਸ਼। ਪੜੋ ਸਾਰੇ। ਤੂੰ ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ, ਦਾਤਾ ਬਖਸ਼ਣਹਾਰ ਬਖਸ਼ ਗੁਨਾਹੀਆਂ ਨੂੰ।
ਸਾਨੂੰ ਵੀ ਰਸਤੇ ਪਾ ਦੇ ਭੁੱਲਿਆਂ ਰਾਈਆਂ ਨੂੰ, ਸਾਨੂੰ ਵੀ ਰਸਤੇ ਪਾ ਦੇ ਭੁੱਲਿਆਂ ਰਾਈਆਂ ਨੂੰ।
ਸਾਨੂੰ ਵੀ ਰਸਤੇ ਪਾ ਦੇ ਭੁੱਲਿਆਂ ਰਾਹੀਆਂ ਨੂੰ, ਰਸਤੇ ਪਾ ਦੇ ਭੁੱਲਿਆਂ ਰਾਹੀਆਂ ਨੂੰ।
ਵਿਗੜੀ ਸਵਾਰ ਦੇ ਸਤਿਗੁਰ ਪਿਆਰੇ ਮੇਰੀ, ਵਿਗੜੀ ਸਵਾਰ ਦੇ ਸਤਿਗੁਰ ਪਿਆਰੇ ਮੇਰੀ।
ਵਿਗੜੀ ਸਵਾਰ ਦੇ ਸਤਿਗੁਰ ਪਿਆਰੇ ਮੇਰੀ, ਵਿਗੜੀ ਸਵਾਰ ਦੇ ਸਤਿਗੁਰ ਪਿਆਰੇ ਮੇਰੀ।
ਦਰ ਤੇ ਪੁਕਾਰ ਦੇ ਕਰਮਾਂ ਦੇ ਮਾਰੇ ਤੇਰੇ, ਦਰ ਤੇ ਪੁਕਾਰ ਦੇ ਕਰਮਾਂ ਦੇ ਮਾਰੇ ਤੇਰੇ, ਦਰ ਤੇ ਪੁਕਾਰ ਦੇ
ਕਰਮਾਂ ਦੇ ਮਾਰੇ ਤੇਰੇ, ਦਰ ਤੇ ਪੁਕਾਰ ਦੇ ਕਰਮਾਂ ਦੇ ਮਾਰੇ ਤੇਰੇ, ਦਰ ਤੇ ਪੁਕਾਰ ਦੇ ਕਰਮਾਂ ਦੇ ਮਾਰੇ ਤੇਰੇ, ਦਰ ਤੇ ਪੁਕਾਰ ਦੇ ਕਰਮਾਂ ਦੇ ਮਾਰੇ ਤੇਰੇ।
ਸੱਚੇ ਪਾਤਸ਼ਾਹ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਅਸੀਂ ਕਰਮਾਂ ਕਰਕੇ ਵਿਛੜੇ ਹੋਏ ਹਾਂ। ਸਾਨੂੰ ਸੁੱਖ ਜਿਹੜੇ ਪੈਂਦੇ ਆ ਨਾ, ਸਾਡੇ ਕਰਮਾਂ ਕਰਕੇ, ਕਿਰਤ ਕਰਮ ਕੀਤੇ ਹੋਏ ਕਰਮਾਂ ਕਰਕੇ ਤੇਰੇ ਤੋਂ ਵਿਛੜੇ ਹੋਏ ਹਾਂ। ਪਰ ਤੇਰੇ ਚਰਨਾਂ 'ਚ ਬੇਨਤੀ ਹੈ ਕਿ ਵਿਛੜੇ ਕਰਮਾਂ ਕਰਕੇ ਤਾਂ ਮਿਲਿਆ ਜਾ ਸਕਦਾ ਤੇਰੀ ਕਿਰਪਾ ਦੇ ਨਾਲ।
ਸਾਡੀ ਜ਼ਿੰਦਗੀ 'ਚ ਸੁੱਖ ਆ ਸਕਦਾ ਜੇ ਤੇਰੀ ਕਿਰਪਾ ਹੋਵੇ। ਤੇਰੀ ਕਿਰਪਾ ਤੋਂ ਬਿਨਾਂ ਵੀ ਬੰਦਾ ਬਥੇਰਾ ਜ਼ੋਰ ਲਾਉਂਦਾ ਨਹੀਂ। ਨਾਮ ਚਿਤ ਆਵੇ ਚਿਤ ਆਵੰਤਾ ਸਦਕਾ ਸਰਬ ਸੁਖਾਂ ਦੀ ਜਾ ਜਾ ਖਾਲਸਾ ਜੀ ਸਾਹਿਬ ਦਾ ਰਚਿਆ ਰਹਿਤਾ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਰੇ ਖਾਲਸਾ ਜੀ ਕੇ ਬੂਰ ਬਾਲੇ ਬੋਲਣਾ ਜੀ। ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਆਪ ਜੀ ਦੇ ਸਿੱਖਾਂ ਦਾ ਮਨ ਈਮਾਨ ਮਤ ਉੱਚੀ, ਮਤ ਪਤ ਦੀ ਰਾਖੀ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੇ ਓਟ ਸਤਿਗੁਰੂ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਰਿਆਂ ਦੀ ਧਿਰਾ, ਦੀਨਾ ਬੰਧੂ ਦਿਆਲੂ ਕਿਰਪਾਲੂ ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ। ਪਾਤਸ਼ਾਹ ਜੀਓ, ਆਪ ਜੀ ਨੇ ਕਿਰਪਾ ਕੀਤੀ ਹੈ ਸਰਦਾਰ ਅਜੈਬ ਸਿੰਘ ਜੀ ਅਤੇ ਸਰਦਾਰ ਦਰਸ਼ਨ ਸਿੰਘ ਜੀ ਦੋਵਾਂ ਪਰਿਵਾਰਾਂ ਵੱਲੋਂ ਸਤਿਗੁਰੂ ਪਾਤਸ਼ਾਹ ਜੀਓ ਆਪਣੇ ਗ੍ਰਹਿ ਵਿਖੇ ਤੁਹਾਡੇ ਘਰੋਂ ਬਖਸ਼ੀਆਂ ਹੋਈਆਂ ਦੋ ਪੋਤਰਿਆਂ ਦੀਆਂ ਦਾਤਾਂ, ਕਾਕਾ ਗੁਰਾਜਦੀਪ ਸਿੰਘ, ਕਾਕਾ ਜਸ ਪ੍ਰਤਾਪ ਸਿੰਘ, ਦੋਵਾਂ ਭੁਝੰਗੀਆਂ ਦੇ ਜਨਮ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਪਾਤਸ਼ਾਹ ਦੋਵਾਂ ਪਰਿਵਾਰਾਂ ਵੱਲੋਂ ਰਲ ਮਿਲ ਕੇ ਆਪ ਜੀ ਦੀ ਧੁਰ ਕੀ ਬਾਣੀ ਦੇ ਓਟ ਆਸਰੇ ਲਈ ਪਰਸੋਂ ਤੋਂ ਲੈ ਕੇ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਸਮੇਤ ਜਪਜੀ ਸਾਹਿਬ ਪ੍ਰਕਾਸ਼ ਹੋਏ। ਗੁਰਬਾਣੀ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਹੋਈ। ਭੋਗ ਪਏ ਉਪਰੰਤ ਹਰ ਜਸ ਕੀਰਤਨ ਕਥਾ ਵਿਚਾਰਾਂ ਹੋਈਆਂ। ਗਰੀਬ ਨਵਾਜ ਜੀ ਆਪ ਜੀ ਦੇ ਗੁਰਮੁਖਾਂ ਤੋਂ ਬਾਣੀ ਪੜ੍ਹਦਿਆਂ ਹੋਇਆਂ, ਕਥਾ ਕੀਰਤਨ ਕਰਦਿਆਂ ਹੋਇਆਂ ਇੱਕ ਨਹੀਂ ਅਨੇਕਾਂ ਭੁੱਲਾਂ ਚੁੱਕਾਂ ਰਹਿ ਜਾਂਦੀਆਂ, ਆਪ ਬਖਸ਼ਣਹਾਰ ਹੋ, ਬਖਸ਼ ਲੈਣਾ ਗਰੀਬ ਨਵਾਜ ਪਾਤਸ਼ਾਹ। ਦਰ ਆਈਆਂ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਤਿਲ ਫੁੱਲ ਤੇ ਘਾਵਾਂ ਦਰ ਪ੍ਰਵਾਨ ਕਰਨੀਆਂ, ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣਾ ਸਤਿਗੁਰੂ ਪਾਤਸ਼ਾਹ ਜੀਓ ਕਿਰਪਾ ਕਰਨੀ। ਸਰਦਾਰ ਅਜੈਬ ਸਿੰਘ, ਸਰਦਾਰ ਦਰਸ਼ਨ ਸਿੰਘ ਜੀ ਦੋਵਾਂ ਪਰਿਵਾਰਾਂ ਵੱਲੋਂ ਜੋ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੀ ਧੁਰ ਕੀ ਬਾਣੀ ਦੇ ਓਟ ਆਸਰੇ ਲਈ ਸੋ ਭਾਵਨਾਵਾਂ ਪਾਤਸ਼ਾਹ ਆਪ ਜੀ ਨੇ ਪੂਰੀਆਂ ਕਰਨੀਆਂ, ਅੱਗੇ ਤੋਂ ਭੁਝੰਗੀਆਂ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਣੀ, ਦੋਵਾਂ ਪਰਿਵਾਰਾਂ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕ ਬਖਸ਼ਣਾ ਸਤਿਗੁਰੂ ਮਹਾਰਾਜ। ਨਿਤਨੇਮ ਸੇਵਾ ਸਿਮਰਨ ਬਾਣੀ ਬਾਣੀ ਦੇ ਧਾਰਨੀ ਬਣਾਉਣਾ ਪਾਤਸ਼ਾਹ ਆਪ ਜੀ ਦੀਆਂ ਸੰਗਤਾਂ ਦੀ ਆਪ ਜੀ ਦੀ ਸੇਵਾ ਕਰਨ ਦਾ ਬਲ ਉਦਮ ਪਰਿਵਾਰ ਦੇ ਜੀਆਂ ਨੂੰ ਬਖਸ਼ਣਾ।
ਸਤਿਗੁਰੂ ਮਹਾਰਾਜ ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਨੂੰ ਸੁੰਦਰ ਵਸਤਰ ਪਹਿਨਾਏ ਗਏ। ਆਪ ਜੀ ਨੇ ਅੰਗੀਕਾਰ ਕੀਤੇ, ਕੋਟਾਨ ਕੋਟ ਸ਼ੁਕਰਾਨਾ। ਲੋਕ ਪਰਲੋਕ ਵਿੱਚ ਸੰਗਤਾਂ ਦੇ, ਸੇਵਕਾਂ ਦੇ ਪਰਦੇ ਕਜਲੇ ਪਾਤਸ਼ਾਹ ਜੀ ਆਪ ਜੀ ਦੇ ਹਜ਼ੂਰ ਪੰਚਾ ਅੰਮ੍ਰਿਤ ਕੜਾਹ ਪ੍ਰਸ਼ਾਦ ਸਜ ਕੇ ਹਾਜ਼ਰ ਹੈ। ਦਰ ਪ੍ਰਵਾਨ ਹੋਵੇ, ਭੋਗ ਲੱਗੇ, ਜੋ ਜੀ ਛਕੇ ਆਪ ਜੀ ਦਾ ਨਾਮ ਵਾਹਿਗੁਰੂ ਵਾਹਿਗੁਰੂ ਜਪੇ। ਕਿਰਪਾ ਕਰਨੀ ਪਾਤਸ਼ਾਹ, ਸਰਬੱਤ ਸੰਗਤਾਂ ਪਰਿਵਾਰ ਆਪ ਜੀ ਦੇ ਚਰਨਾਂ ਵਿੱਚ ਜੋ ਭਾਵਨਾ ਲੈ ਕੇ ਖਲੋਤਾ, ਸੋ ਭਾਵਨਾਵਾਂ ਆਪ ਜੀ ਨੇ ਪੂਰੀਆਂ ਕਰਨੀਆਂ, ਸਭ ਦਾ ਭਲਾ ਕਰਨਾ, ਨਾਮ ਦਾਨ ਗੁਰਸਿੱਖੀ ਜੀਵਨ ਦਾਨ ਬਖਸ਼ਣਾ, ਸੰਗਤਾਂ ਦਾ ਸੇਵਕਾਂ ਦਾ ਆਪਸੀ ਪ੍ਰੇਮ ਪਿਆਰ ਇਤਫਾਕ ਬਣਿਆ ਰਵੇ। ਪਾਤਸ਼ਾਹ ਸਰਬੱਤ ਦੇ ਕਾਰਜ ਰਾਸ ਕਰਨੇ, ਸਭ ਦਾ ਭਲਾ ਕਰਨਾ, ਕਿਰਪਾ ਕਰੋ ਮਹਾਰਾਜ। ਦਰ ਆਈਆਂ ਸੰਗਤਾਂ ਨੂੰ ਆਪ ਜੀ ਦੇ ਇਲਾਹੀ ਦਰਗਾਹੀ ਹੁਕਮ ਬਖਸ਼ ਕੇ ਨਿਹਾਲ ਕਰਨਾ, ਬਖਸ਼ੇ ਹੋਏ ਹੁਕਮਾਂ ਤੇ ਚੱਲਣ ਦੀ ਸਮਰੱਥਾ ਬਖਸ਼ਣੀ, ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਹਰਾਇਆ ਆਗਿਆ ਭਈ ਅਕਾਲ ਕੀ। ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੋ ਮਾਨਿਓ, ਰਾਜ ਕਰੇਗਾ ਖਾਲਸਾ ਆਪੇ ਵਾਰ ਹੋਏ ਸਭ ਮਿਲੇਂਗੇ ਬਚੇ ਮਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਾ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਨਾਲ ਹੀ ਸਾਡੇ ਬਾਬਾ ਬਲਵੀਰ ਸਿੰਘ ਜੀ, ਉਹਨਾਂ ਤੋਂ ਉਪਰੰਤ ਭਾਈ ਲਵਪ੍ਰੀਤ ਸਿੰਘ ਜੀ ਅਤੇ ਭਾਈ ਹੈਪੀ ਸਿੰਘ ਜੀ, ਭਾਈ ਕੁਲਵਿੰਦਰ ਸਿੰਘ ਜੀ ਗੁਰੂ ਕੇ ਵਜ਼ੀਰ, ਅਤੇ ਨਾਲ ਹੀ ਜਾਤੀਏ ਸਿੰਘਾਂ ਨੂੰ ਵੀ ਬੇਨਤੀ ਹੈ ਭਾਈ ਕਿ ਉਹ ਵੀ ਆਪਣੇ ਆ ਕੇ ਮਾਨ ਸਨਮਾਨ ਲੈਣ ਦੀ ਪ੍ਰਾਪਤ ਕਰੋ। ਭਾਈ ਹਰਮਨ ਸਿੰਘ, ਭਾਈ ਪਿਆਰ ਨਾਲ ਉਹਨਾਂ ਨੂੰ ਅਸੀਂ ਮੂਸਾ ਜੀ ਕਹਿ ਦਿੰਦੇ ਹਾਂ, ਹਨੀ ਜੀ, ਅਤੇ ਸਾਡੇ ਜਾਤੀਆ ਸਿੰਘ ਪਟਨਾ ਤੋਂ ਵੀ ਆਪਣਾ ਮਾਨ ਸਨਮਾਨ ਭਾਈ ਜਸਵਿੰਦਰ ਸਿੰਘ ਜੀ ਕਾਕਾ, ਅਤੇ ਹੁਣ ਬੇਨਤੀ ਹੈ ਜੋ ਸਾਡੀ ਸੰਗਤ ਮਸਤੂਆਣਾ ਸਾਹਿਬ ਤੋਂ ਪਹੁੰਚੀ ਹੈ, ਉਹ ਭਾਈ ਸਾਰੇ ਆ ਕੇ ਆਪਣੇ ਸਰੋਪਾ ਦੀ ਬਖਸ਼ਿਸ਼ ਲੈ ਲੈਣ, ਜੋ ਗੁਰਦੁਆਰਾ ਮਸਤੂਆਣਾ ਸਾਹਿਬ। ਸਾਰੀ ਹੀ ਸੰਗਤ ਨੂੰ ਭਾਈ ਉਹਨਾਂ ਨੂੰ ਬੇਨਤੀ ਹੈ ਵੀ ਜਿੰਨੇ ਵੀ ਮੈਂਬਰ ਆਏ ਨੇ ਉਹ ਆ ਕੇ ਆਪਣਾ ਬਣਦਾ ਮਾਨ ਸਨਮਾਨ ਲੈ ਲੈਣ। ਉਹਨਾਂ ਤੋਂ ਉਪਰੰਤ ਜੋ ਸਾਡੇ ਨਗਰ ਦੀ ਝਾੜੂ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਹੀ ਸਾਰੇ ਸੇਵਕ ਵੀਰਾਂ ਨੂੰ ਬੇਨਤੀ ਹੈ ਵੀ ਭਾਈ ਉਹ ਵੀ ਆ ਕੇ ਆਪਣਾ ਗੁਰੂ ਦੇ ਚਰਨਾਂ ਦੇ ਵਿੱਚ ਜੋ ਬਣਦਾ ਮਾਨ ਸਨਮਾਨ ਹੈ ਉਹ ਲੈਣ ਦੀ ਕਿਰਪਾਲਤਾ ਕਰਨ। ਜੋ ਸਾਡੇ ਵੀਰ ਝਾੜੂ ਦੀ ਸੇਵਾ ਨਿਭਾਉਂਦੇ ਨੇ ਸਤਿਗੁਰਾਂ ਦੇ ਅੱਗੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਭਾਈ ਆ ਕੇ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲੈਣ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਜਿੰਨੀ ਵੀ ਸੰਗਤ ਮਸਤੂਆਣਾ ਸਾਹਿਬ ਤੋਂ ਆਈ ਹੈ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਜਿਹੜੇ ਵੀਰ ਝਾੜੂ ਦੀ ਸੇਵਾ ਨਿਭਾਉਂਦੇ ਨੇ ਸਤਿਗੁਰਾਂ ਦੇ ਅੱਗੇ ਪਾਲਕੀ ਦੇ, ਉਹਨਾਂ ਨੂੰ ਬੇਨਤੀ ਹੈ ਵੀ ਭਾਈ ਆਪਣਾ ਮਾਨ ਸਨਮਾਨ ਲੈਣ ਦੀ ਕਿਰਪਾਲਤਾ ਕਰੋ। ਬੋਲੇ ਸੋ ਨਿਹਾਲ। ਭਾਈ ਦਲੀਪ ਸਿੰਘ ਜੀ ਅਤੇ ਭਾਈ ਨਿੱਕੂ ਸਿੰਘ ਜੀ ਅਤੇ ਉਹਨਾਂ ਦੇ ਨਾਲ ਹੀ ਭਾਈ ਗੁਰਪ੍ਰੀਤ ਸਿੰਘ ਜੀ ਡਾਕਟਰ, ਭਾਈ ਸਤਨਾਮ ਸਿੰਘ, ਜਿੰਨੇ ਵੀ ਸਾਰੇ ਝਾੜੂ ਕਮੇਟੀ ਦੇ ਮੈਂਬਰ ਹੈ ਭਾਈ ਉਹ ਆ ਕੇ ਆਪਣਾ ਬਣਦਾ ਮਾਨ ਸਨਮਾਨ ਸੇਵਾਦਾਰ ਵੀਰ ਲੈਣ ਦੀ ਪ੍ਰਾਪਤਾ ਕਰਨ। ਬੋਲੇ ਸੋ ਨਿਹਾਲ। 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 ਸਤਿ ਸ੍ਰੀ ਅਕਾਲ। ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਜ਼ਾਨਚੀ ਸਾਹਿਬ ਭਾਈ ਮਿੰਟੂ ਸਿੰਘ ਜੀ ਨੂੰ ਬੇਨਤੀ ਹੈ ਉਹ ਵੀ ਆਪਣਾ ਬਣਦਾ ਮਾਨ ਸਨਮਾਨ ਲੈਣ ਦੀ ਕਿਰਪਾਲਤਾ ਕਰਨ। ਭਾਈ ਮਿੰਟੂ ਸਿੰਘ ਜੀ। ਭਾਈ ਮੋਗਾ ਸਿੰਘ ਜੀ ਨੂੰ ਵੀ ਬੇਨਤੀ ਹੈ ਜੋ ਸਾਡੇ ਸਤਿ ਸ੍ਰੀ ਅਕਾਲ।
ਭਾਈ ਮਹਿੰਦਰ ਸਿੰਘ ਜੀ ਜੋ ਕਿ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਣਾ ਮਾਨ ਸਨਮਾਨ ਲੈਣ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਦੀ ਸਾਂਝ ਪਾਓ ਜੀ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਰੋਜ਼ ਤੋਂ ਲੈ ਕੇ ਸਾਹਿਬ ਸੱਚੇ ਪਾਤਸ਼ਾਹ ਜੀ ਅਪਾਰ ਕਿਰਪਾ ਕਰ ਰਹੇ ਨੇ ਸਾਰੀ ਸੰਗਤ ਤੇ। ਬਹੁਤ ਹੀ ਖੁਸ਼ੀ ਭਰਿਆ ਮੌਕਾ ਹੈ। ਸਰਦਾਰ ਭਰਪੂਰ ਸਿੰਘ ਸਿੱਧੂ ਉਹਨਾਂ ਦੀ ਇਸ ਮਹਿਕਦੀ ਟਹਿਕਦੀ ਫੁਲਵਾੜੀ ਦੇ ਵਿੱਚ ਸਤਿਗੁਰਾਂ ਨੇ ਦੋ ਪੋਤਿਆਂ ਦੀ ਦਾਤ ਬਖਸ਼ੀ ਹੈ। ਸਰਦਾਰ ਦਰਸ਼ਨ ਸਿੰਘ, ਸਰਦਾਰ ਅਜੈਬ ਸਿੰਘ ਤਥਾ ਸਾਰੇ ਹੀ ਪਰਿਵਾਰ ਵੱਲੋਂ ਇਸ ਦਾਤ ਦੀ ਸ਼ੁਕਰਾਨੇ ਵਜੋਂ ਸਤਿਗੁਰਾਂ ਦੇ ਗੁਰਬਾਣੀ ਦੇ ਅਖੰਡ ਪਾਠ ਪਰਸੋਂ ਤੋਂ ਲੈ ਕੇ ਨਿਰੰਤਰ ਚੱਲ ਰਹੇ ਸੀ, ਜਿਨ੍ਹਾਂ ਦੇ ਅੱਜ ਨਿਰਵਿਘਨ ਭੋਗ ਪਾਏ ਗਏ ਨੇ। ਤਿੰਨ ਦਿਨ ਪਰਿਵਾਰ ਨੇ ਜੀ ਜਾਨ ਨਾਲ ਸੇਵਾ ਕੀਤੀ ਹੈ। ਹਰ ਲੰਘਦੇ ਟੱਪਦੇ ਹਰ ਵਿਅਕਤੀ ਨੂੰ ਕੋਸ਼ਿਸ਼ ਕੀਤੀ ਹੈ ਕਿ ਲੰਗਰ ਪਾਣੀ, ਚਾਹ ਪਾਣੀ, ਪ੍ਰਸ਼ਾਦੇ ਦੀ ਸੇਵਾ ਜ਼ਰੂਰ ਕੀਤੀ ਜਾਵੇ। ਸੋ ਪਰਿਵਾਰ ਵੱਲੋਂ ਮੈਨੂੰ ਹੁਕਮ ਹੋਇਆ ਕਿ ਅੱਜ ਇਸ ਬੇਅੰਤ ਖੁਸ਼ੀ ਭਰੇ ਦਿਹਾੜੇ ਤੇ ਜਿੰਨੇ ਵੀ ਰਿਸ਼ਤੇਦਾਰ, ਦੋਸਤ, ਮਿੱਤਰ, ਸੰਗਤ, ਨਗਰ ਨਿਵਾਸੀ, ਸਾਧ ਸੰਗਤ ਇੱਥੇ ਪਹੁੰਚੇ ਨੇ, ਉਹਨਾਂ ਦੇ ਇੱਕ ਇੱਕ ਕਦਮ ਦਾ ਪਰਿਵਾਰ ਸਿਰ ਮੱਥੇ ਮੰਨਦਾ ਹੈ। ਤੇ ਨਾਲ ਹੀ ਪਰਿਵਾਰ ਵੱਲੋਂ ਬੇਨਤੀ ਹੈ ਕਿ ਪ੍ਰਸ਼ਾਦਾ ਪਾਣੀ ਪਰਸੋਂ ਰੋਜ਼ ਤੋਂ ਲੈ ਕੇ ਗੁਰੂ ਦੇ ਲੰਗਰ ਅਟੁੱਟ ਵਰਤ ਰਹੇ ਨੇ। ਜਿੰਨੇ ਵੀ ਇੱਥੇ ਮਾਈ ਭਾਈ ਪਹੁੰਚੇ ਨੇ, ਉਹ ਸਾਰੇ ਪ੍ਰਸ਼ਾਦਾ ਪਾਣੀ, ਚਾਹ ਪਾਣੀ ਛਕੇ ਬਿਨਾਂ ਜਾਣ ਦੀ ਖੇਚਲ ਨਾ ਕਰਨ। ਪਰਿਵਾਰ ਵੱਲੋਂ ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨ੍ਹਾਂ ਨੇ ਤਿੰਨ ਦਿਨ ਇਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਦਰਸ਼ਨ ਦਿਦਾਰੇ ਦਿੱਤੇ ਨੇ। ਸੋ ਪਰਿਵਾਰ ਵੱਲੋਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।